ਸੋ ਇੱਕ ਕਿਸਾਨ ਦਾ ਅਸੀਂ ਇਸ ਟਾਈਮ ਤੁਹਾਨੂੰ ਬਹੁਤ ਹੀ ਵਧੀਆ ਕੰਮ ਜਿਹੜਾ ਹੈਗਾ ਉਹ ਦਿਖਾਉਣ ਜਾ ਰਹੇ ਹਾਂ। ਇਹ ਟਰਾਂਸਫਾਰਮ ਹੈ, ਇਹ ਟਰਾਂਸਫਾਰਮ ਦੇ ਥੱਲੇੜੇ ਪਾਸਿਓਂ ਇਸ ਕਿਸਾਨ ਨੇ ਕਿੰਨਾ ਵਧੀਆ ਕੰਮ ਕੀਤਾ ਹੋਇਆ ਹੈ ਕਿ ਜਿਹੜਾ ਥੱਲਿਓਂ ਥੱਲਿਓਂ ਕਣਕ ਜਿਹੜੀ ਹੈ ਉਹ ਕੱਟੀ ਹੋਈ ਹੈ, ਔਰ ਰੱਬ ਨਾ ਕਰੇ ਇੱਥੋਂ ਕੋਈ ਚੰਗਿਆੜੀ ਡਿੱਗਦੀ ਹੈ ਜਾਂ ਕੋਈ ਸਪਾਰਕ ਹੁੰਦੀ ਹੈ ਤਾਰ, ਤਾਂ ਵੱਡਾ ਨੁਕਸਾਨ ਹੋਣ ਤੋਂ ਬਹੁਤ ਜ਼ਿਆਦਾ ਬਚ ਸਕਦਾ, ਬਚੂਗਾ ਵੀ। ਸੋ ਇਹ ਤੁਸੀਂ ਦੇਖੋ ਇਧਰਲੇ ਪਾਸੇ ਵੀ ਤੇ ਦੂਜੇ ਪਾਸੇ ਵੀ ਦੇਖੋ, ਇਹਦੇ ਇਧਰਲੇ ਪਾਸੇ ਵੀ ਜੇ ਤੁਸੀਂ ਦੇਖੋਗੇ ਤੇ ਕਿਸਾਨ ਨੇ ਬੜਾ ਵਧੀਆ ਕੰਮ ਕੀਤਾ ਹੋਇਆ। ਸੋ ਇਹ ਜਿਹੜੀ ਆ ਕਣਕ ਜਿਹੜੀ ਆ ਨੇੜਿਓਂ ਨੇੜਿਓਂ ਦੋ ਦੋ ਕਰਮਾਂ ਜਿਹੜੀ ਆ ਜਿਹੜੀ ਥੱਲਿਓਂ ਬਿਲਕੁਲ ਜੜਾਂ ਦੇ ਵਿੱਚੋਂ ਦਾਤਰੀ ਨਾਲ ਵੱਢ ਕੇ ਜਿਹੜੀ ਉੱਤੇ ਸਿੱਟ ਦਿੱਤੀ ਗਈ ਆ। ਸੋ ਕੋਈ ਜ਼ਿਆਦਾ ਇਹਦੇ 'ਚ ਮਿਹਨਤ ਨਹੀਂ ਹੁੰਦੀ ਕਿ ਇੱਕ ਸਿਰਫ ਆਪਣੀ ਘਾਲੋਂ ਹੁੰਦੀ ਹੈ, ਇੱਕ ਆਲਸ ਹੁੰਦਾ ਕਿ ਚੱਲ ਯਾਰ ਕੋਈ ਨਹੀਂ ਕਰ ਲਾਂਗੇ ਕਰ ਲਾਂਗੇ। ਸੋ ਇੱਕ ਕਿਸਾਨ ਦਾ ਅਸੀਂ ਇਸ ਟਾਈਮ ਤੁਹਾਨੂੰ ਬਹੁਤ ਹੀ ਵਧੀਆ ਕੰਮ ਜਿਹੜਾ ਹੈਗਾ ਉਹ ਦਿਖਾਉਣ ਜਾ ਰਹੇ ਹਾਂ। ਇਹ ਕੰਮ ਕਰਕੇ ਪਤਾ ਨਹੀਂ ਕਿੰਨੇ ਕਿੰਨੇ ਘਰਾਂ ਦਾ ਆਪਾਂ ਨੁਕਸਾਨ ਹੋਣ ਤੋਂ ਬਚਾ ਸਕਦੇ ਹਾਂ। ਸਭ ਨੂੰ ਪਤਾ ਕਿ ਜਦੋਂ ਕਣਕ ਦੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ ਉਦੋਂ ਦਿਨ ਦੇ ਵੇਲੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਬਹੁਤ ਵਾਰ ਆਪਾਂ ਇਹ ਖਬਰਾਂ ਸੁਣਦੇ ਹਾਂ, ਉੱਨੀ ਇੱਕੀ ਹੋ ਜਾਂਦੀ ਹੈ ਕਿ ਫਲਾਨੇ ਥਾਂ ਤੇ ਸਪਾਰਕਿੰਗ ਕਰਕੇ ਉੱਤੋਂ ਦੀ ਤਾਰਾਂ ਜਾ ਰਹੀਆਂ ਸੀ, ਸਪਾਰਕਿੰਗ ਕਰਕੇ ਚੰਗਿਆੜੇ ਥੱਲੇ ਡਿੱਗੇ ਹੈ ਤੇ ਕਣਕ ਨੂੰ ਅੱਗ ਲੱਗ ਗਈ ਆ, ਤੇ ਉਦੋਂ ਬਾਅਦ ਇਹ ਜਿਹੜੀ ਅੱਗ ਹੈ ਛੇਤੀ ਕਿਤੇ ਬੁਝਦੀ ਨਹੀਂ। ਅੱਗ ਜਿਹੜੀ ਉੱਥੋਂ ਤੱਕ ਹੀ ਸੀਮਿਤ ਨਹੀਂ ਰਹਿੰਦੀ, ਕਈਆਂ ਦੇ ਕਈ ਕਿੱਲੇ ਇਹਦੀ ਮਾਰ ਦੇ ਹੇਠ ਆ ਜਾਂਦੇ ਆ। ਪਰ ਇਹ ਕਿਸਾਨ ਦੀ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾਉਣੀ ਹੈ। ਇਹ ਟਰਾਂਸਫਾਰਮ ਹੈ, ਇਹ ਟਰਾਂਸਫਾਰਮ ਦੇ ਥੱਲੇੜੇ ਪਾਸਿਓਂ ਇਸ ਕਿਸਾਨ ਨੇ ਕਿੰਨਾ ਵਧੀਆ ਕੰਮ ਕੀਤਾ ਹੋਇਆ ਕਿ ਜਿਹੜਾ ਥੱਲਿਓਂ ਥੱਲਿਓਂ ਕਣਕ ਜਿਹੜੀ ਆ ਉਹ ਕੱਟੀ ਹੋਈ ਆ, ਔਰ ਇਹ ਜੇ ਰੱਬ ਨਾ ਕਰੇ ਉੱਨੀ ਇੱਕੀ ਹੋ ਜੇ, ਕੋਈ ਚੰਗਿਆੜਾ ਉੱਤੋਂ ਡਿੱਗਦਾ ਤੇ ਇਹ ਘੱਟੋ ਘੱਟ ਕਣਕ ਦੀ ਲਪੇਟ ਤੋਂ ਦੂਰ ਹੋ ਜਾਂਦਾ। ਇਹ ਤੁਸੀਂ ਦੇਖੋ, ਹਰੇਕ ਕਿਸਾਨ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ, ਇਹ ਇੱਕ ਮੈਸੇਜ ਇੱਥੋਂ ਜਾਣਾ ਚਾਹੀਦਾ ਕਿ ਕਿੰਨੇ ਵਧੀਆ ਚੀਜ਼ ਜਿਹੜੀ ਹੈ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਖੰਭਿਆਂ ਦੇ ਥੱਲਿਓਂ, ਟਰਾਂਸਫਾਰਮ ਦੇ ਥੱਲਿਓਂ ਥੱਲਿਓਂ ਕਣਕ ਵੱਢ ਕੇ ਪਹਿਲਾਂ ਹੀ ਜਿਹੜੀ ਹੈ ਸਾਈਡ ਤੇ ਕਰ ਦਿੱਤੀ ਗਈ ਹੈ। ਰੱਬ ਨਾ ਕਰੇ ਇੱਥੋਂ ਕੋਈ ਚੰਗਿਆੜੀ ਡਿੱਗਦੀ ਹੈ ਜਾਂ ਕੋਈ ਸਪਾਰਕ ਹੁੰਦੀ ਹੈ ਤਾਰ, ਤਾਂ ਵੱਡਾ ਨੁਕਸਾਨ ਹੋਣ ਤੋਂ ਬਹੁਤ ਜ਼ਿਆਦਾ ਬਚ ਸਕਦਾ, ਬਚੂਗਾ ਵੀ। ਔਰ ਇਹ ਜਿਹੜੀ ਚੀਜ਼ ਹੈ ਹਰੇਕ ਕਿਸਾਨ ਨੂੰ ਕਰਨੀ ਚਾਹੀਦੀ ਹੈ। ਕੋਈ ਜ਼ਿਆਦਾ ਇਹਦੇ 'ਚ ਮਿਹਨਤ ਨਹੀਂ ਹੁੰਦੀ ਕਿ ਇੱਕ ਸਿਰਫ ਆਪਣੀ ਘਾਲੋਂ ਹੁੰਦੀ ਹੈ, ਇੱਕ ਆਲਸ ਹੁੰਦਾ ਕਿ ਚੱਲ ਯਾਰ ਕੋਈ ਨਹੀਂ ਕਰ ਲਾਂਗੇ ਕਰ ਲਾਂਗੇ। ਪਰ ਇਹ ਕਿਸਾਨ ਨੇ ਆਪਦਾ ਨੁਕਸਾਨ ਹੋਣ ਤੋਂ ਤਾਂ ਬਚਾਇਆ ਹੀ ਬਚਾਇਆ, ਕਿਉਂਕਿ ਰੱਬ ਨਾ ਕਰੇ ਜਦੋਂ ਇਹ ਇਹੋ ਜਿਹੀ ਅੱਗ ਲੱਗਦੀ ਹੈ ਉਦੋਂ ਕੋਈ ਕਿੱਲੇ ਜਾਂ ਦੋ ਕਿੱਲਿਆਂ ਤੱਕ ਨਹੀਂ ਇਹ ਰਹਿੰਦੀ, ਇਹਦੀ ਮਾਰ ਦੇ ਹੇਠ ਪਤਾ ਨਹੀਂ ਕਿੰਨਾ ਰਕਬਾ ਆ ਜਾਂਦਾ, ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ, ਉਦੋਂ ਤੱਕ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਸੋ ਇਹ ਤੁਸੀਂ ਦੇਖੋ ਇਧਰਲੇ ਪਾਸੇ ਵੀ ਤੇ ਦੂਜੇ ਪਾਸੇ ਵੀ ਦੇਖੋ, ਇਹਦੇ ਇਧਰਲੇ ਪਾਸੇ ਵੀ ਜੇ ਤੁਸੀਂ ਦੇਖੋਗੇ ਤੇ ਕਿਸਾਨ ਨੇ ਬੜਾ ਵਧੀਆ ਕੰਮ ਕੀਤਾ ਹੋਇਆ। ਸੋ ਇਹ ਜਿਹੜੀ ਆ ਕਣਕ ਜਿਹੜੀ ਆ ਨੇੜਿਓਂ ਨੇੜਿਓਂ ਦੋ ਦੋ ਕਰਮਾਂ ਜਿਹੜੀ ਆ ਜਿਹੜੀ ਥੱਲਿਓਂ ਬਿਲਕੁਲ ਜੜਾਂ ਦੇ ਵਿੱਚੋਂ ਦਾਤਰੀ ਨਾਲ ਵੱਢ ਕੇ ਜਿਹੜੀ ਉੱਤੇ ਸਿੱਟ ਦਿੱਤੀ ਗਈ ਆ। ਸੋ ਬਿਲਕੁਲ ਸਲੂਟ ਆ ਸਾਡਾ, ਸ਼ਲਾਘਾ ਵਾਲਾ ਕੰਮ ਹੈਗਾ। ਇਹੋ ਜਿਹੀ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰਾਂ ਲੋਕਾਂ ਤੱਕ ਵੀ ਇਹ ਗੱਲ ਪਹੁੰਚੇ। ਤਾਂ ਇਸ ਟਾਈਮ ਜਿਨ੍ਹਾਂ ਨੇ ਇਹ ਕੰਮ ਨਹੀਂ ਕੀਤਾ, ਨਾਲ ਦੀ ਨਾਲ ਦਾਤਰੀ ਲੈ ਕੇ ਆਪਣੇ ਖੇਤ 'ਚ ਜਾਣਾ ਚਾਹੀਦਾ। ਔਰ ਬਾਹਲਾ ਨਹੀਂ, ਵੀਹ ਮਿੰਟਾਂ ਦਾ ਕੰਮ ਹੈ, ਦਸ ਮਿੰਟਾਂ ਦਾ ਕੰਮ ਹੈ। ਅਸੀਂ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਜਿਹੜੀ ਕਿਸਾਨ ਦੀ ਪੁੱਤਾਂ ਵਾਂਗ ਪਾਲੀ ਫਸਲ ਹੈ ਉਹਨੂੰ ਕੋਈ ਵੀ ਨੁਕਸਾਨ ਨਾ ਹੋਵੇ। ਪਰ ਕਦੇ-ਕਦੇ ਕੋਈ ਕੁਦਰਤੀ ਚੀਜ਼ ਕਰਕੇ, ਕੁਦਰਤੀ ਗੱਲ ਕਰਕੇ ਇਹ ਨੁਕਸਾਨ, ਅੱਗ ਲੱਗ ਜਾਂਦੀ ਆ। ਸੋ ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਬਚਾ ਸਕਦੇ ਹਾਂ। ਸੋ ਸਾਡੇ ਨਾਲ ਉਹ ਕਿਸਾਨ ਇਸ ਟਾਈਮ ਨਾਲ ਖੜੇ ਆ ਜਿਨ੍ਹਾਂ ਨੇ ਇਹ ਬੜਾ ਸੋਹਣਾ ਕੰਮ ਕੀਤਾ ਹੈ, ਥੱਲਿਓਂ ਥੱਲਿਓਂ ਜਿਹੜੀ ਕਣਕ ਵੱਢ ਕੇ ਪਰੇ ਕੀਤੀ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਆ। ਕੀ ਨਾਮ ਹੈ ਬਾਈ ਜੀ ਆਪਣਾ?
ਯਾਦਵਿੰਦਰ ਹੈ ਜੀ ਨਾਮ।
ਯਾਦਵਿੰਦਰ ਬਾਈ ਜੀ, ਸਭ ਤੋਂ ਪਹਿਲਾਂ ਅਸੀਂ ਪਹਿਲਾਂ ਵੀ ਦੱਸ ਕੇ ਹਟੇ ਹਾਂ ਕਿ ਇਹ ਜਿਹੜਾ ਤੁਸੀਂ ਕੰਮ ਕੀਤਾ ਬੜਾ ਸੋਹਣਾ ਕੰਮ ਕੀਤਾ। ਕਿੰਨੇ ਟਾਈਮ ਤੋਂ, ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਤਾਂ ਜੀ ਬਸ ਲਾਈਫ ਟਾਈਮ ਹੀ ਹੋ ਗਏ ਜੀ, ਪਹਿਲਾਂ ਦਾਦੇ ਪੜਦਾਦੇ ਕਰਦੇ ਸੀ।
ਅੱਛਾ, ਵੀ ਯਾਨੀ ਕਿ ਪਹਿਲਾਂ ਉਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ।
ਜੀ ਹਾਂਜੀ ਹਾਂਜੀ, ਪਹਿਲਾਂ ਦਾਦੇ ਉਹਨੇ ਕਰਦੇ ਸੀ, ਅੱਗੇ ਅਸੀਂ ਆਪ ਅੱਗੇ ਜ਼ਮੀਨਾਂ ਲੈ ਲਈਆਂ, ਅੱਗੇ ਵੀ ਕਰਦੇ ਹਾਂ ਜੀ।
ਹੂੰ ਜੀ।
ਹਾਂਜੀ
ਸੋ ਇਹਦਾ ਕਿਤੇ ਨਾ ਕਿਤੇ ਫਾਇਦਾ ਬਹੁਤ ਜ਼ਿਆਦਾ ਹੁੰਦਾ ਹੈ ਜਿਹੜਾ ਆਪਾਂ ਪਾਸਿਓਂ ਪਾਸਿਓਂ ਥੱਲਿਓਂ ਥੱਲਿਓਂ ਸਾਈਡ ਤੇ ਕਰ ਦਿੰਦੇ ਹਾਂ ਜੀ।
ਜੀ। ਇੱਥੇ ਪਿੰਡ ਇੱਧਰ ਵਾਲੀ ਇਹ ਮੋੜ 'ਤੇ ਉੱਥੇ ਅੱਗ ਲੱਗ ਗਈ ਸੀ, ਤਾਂ ਅਸੀਂ ਦੇਖ ਕੇ ਫਿਰ ਕੱਲ੍ਹ ਬੰਦਾ ਲਾਇਆ, ਇਹ ਕਟਵਾਤੀ ਫਿਰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਹੋਰ ਨੂੰ ਵੀ ਨੁਕਸਾਨ ਹੈ ਜੀ, ਲਾਗ ਪਾਸ ਹੋਰ ਵੀ ਹੈ, ਸਾਰੀ ਉਹ ਫੁਕਦੀ ਹੈ ਜੀ ਫਿਰ।
ਹੂੰ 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 ਬਿਲਕੁਲ ਬਿਲਕੁਲ ਜੀ ਜੀ। ਆ ਜਿਹੜੇ ਕਈ ਕਈ ਜਿਵੇਂ ਨਾ ਇਹ ਕੰਮ ਤਾਂ ਕੋਈ ਬਾਹਲਾ ਮਿਹਨਤ ਵਾਲਾ ਵੀ ਹੈ ਨਹੀਂ ਔਰ ਟਾਈਮ ਵਾਲਾ ਵੀ ਹੈ ਨਹੀਂ, ਪਰ ਘਾਲੋਂ ਹੁੰਦੀ ਆ, ਆਲਸ ਹੁੰਦਾ। ਉਹਨਾਂ ਕਿਸਾਨਾਂ ਨੂੰ ਵੀ ਜ਼ਰੂਰ ਕੋਈ ਇੱਕ ਸੁਨੇਹਾ ਦਿਓ ਵੀ ਜਿਹੜਾ ਹੈਗਾ ਇਹ ਹਰੇਕ ਬੰਦਾ ਜਿਹੜਾ ਇਹ ਕੰਮ ਕਰੇ।
ਨਹੀਂ ਕਰਨਾ ਚਾਹੀਦਾ, ਜਿਨ੍ਹਾਂ ਦੇ ਲਾਗ ਟਰਾਂਸਫਾਰਮ ਨੇ ਉਹਨਾਂ ਦਾ ਜ਼ਰੂਰੀ ਹੈ, ਲਾਜ਼ਮੀ ਹੈ, ਛੇ ਮਹੀਨੇ ਦੀ ਫਸਲ ਹੈ, ਪੁੱਤਾਂ ਵਾਂਗੂ ਪਾਲੀ ਹੋਈ ਹੈ, ਠੀਕ ਨਹੀਂ?
ਹੂੰ ਹੂੰ ਆ ਬਿਲਕੁਲ ਜੀ ਜੀ। ਹੂੰ
ਫਿਰ ਜੇ ਨਾ ਪੀਪੇ 'ਚ ਪਵੇ ਫਿਰ ਕਿੱਥੇ ਜਾਈਏ?
ਬਿਲਕੁਲ। ਇਹ ਜ਼ਰੂਰੀ ਨਹੀਂ ਆਪਾਂ ਵੀ ਜਿਹੜਾ ਟਰਾਂਸਫਾਰਮ ਦੇ ਕੋਲੋਂ ਹੀ ਹੋਵੇ, ਜੇ ਨਾਰਮਲ ਖੰਭਾ ਵੀ ਲੰਘਦਾ ਵੱਡੀ ਲਾਈਨ।
ਹਾਂ, ਕਰਨਾ ਚਾਹੀਦਾ ਜੀ ਇਹ। ਹਾਂ, ਕਿੰਨਾ ਕੁ ਟਾਈਮ ਲੱਗਦਾ, ਦਿਹਾੜੀਆ ਰੱਖ ਲਓ, ਆਪ ਨਹੀਂ ਕਰਨਾ ਜੇ, ਹਾਂ, ਨਾਲ ਲੱਗ ਕੇ ਕਰਵਾ ਦਿਓ ਆਪ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਕਰਨਾ ਚਾਹੀਦਾ ਕੰਮ।
ਕੈਮਰਾਮੈਨ ਵਿਸ਼ਾਲ ਦੇ ਨਾਲ ਮੈਂ ਗੁਰਵਿੰਦਰ ਸਿੰਘ ਬਰਾੜ, Daily Post Punjab Haryana Himachal.